ਜੈ ਭੀਮ ਦੋਸਤੋ, ਮੈਂ engineer Hardip Singh Chumber, EQUALITY AND JUSTICE Patiala online paper ਅਤੇ ਯੂਟਿਊਬ ਚੈਨਲ ਪਟਿਆਲਾ ਤੋਂ ਖਬਰ ਲੈ ਕੇ ਹਾਜ਼ਰ ਹੋਇਆ ਹਾਂ। ਆਪਰੇਸ਼ਨ ਗ੍ਰੀਨ ਹੰਟ ਵਿਰੋਧੀ ਜਮਹੂਰੀ ਫਰੰਟ ਪੰਜਾਬ ਦੇ ਕਨਵੀਨਰਾਂ ਡਾ. ਪਰਮਿੰਦਰ ਸਿੰਘ, ਪ੍ਰੋਫੈਸਰ ਏ.ਕੇ. ਮਲੇਰੀ, ਬੂਟਾ ਸਿੰਘ ਮਹਿਮੂਦਪੁਰ ਅਤੇ ਯਸ਼ਪਾਲ ਨੇ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਗੈਰਕਾਨੂੰਨੀ ਹਿਰਾਸਤ ਵਿੱਚ ਰੱਖੇ ਕਾਰਕੁਨਾਂ ਨੂੰ ਰਿਹਾ ਕਰੇ ਦਿੱਲੀ ਪੁਲਿਸ। ਹੁਣ ਅਸੀਂ ਖਬਰ ਦੇ ਵਿਸਥਾਰ ਦੀ ਗੱਲ ਕਰਦੇ ਹਾਂ। ਆਪਰੇਸ਼ਨ ਗ੍ਰੀਨ ਹੰਟ ਵਿਰੋਧੀ ਜਮਹੂਰੀ ਫਰੰਟ ਪੰਜਾਬ ਦੇ ਕਨਵੀਨਰਾਂ ਡਾ. ਪਰਮਿੰਦਰ ਸਿੰਘ, ਪ੍ਰੋਫੈਸਰ ਏ.ਕੇ. ਮਲੇਰੀ, ਬੂਟਾ ਸਿੰਘ ਮਹਿਮੂਦਪੁਰ ਅਤੇ ਯਸ਼ਪਾਲ ਨੇ ਬਿਆਨ ਜਾਰੀ ਕਰਕੇ ਦਿੱਲੀ ਪੁਲਿਸ ਵੱਲੋਂ ਜਬਰ ਵਿਰੁੱਧ ਆਵਾਜ਼ ਉਠਾਉਣ ਵਾਲੇ ਜੁਝਾਰੂ ਕਾਰਕੁਨਾਂ ਨੂੰ ਗ੍ਰਿਫਤਾਰ ਕਰਨ ਅਤੇ ਗੈਰਕਾਨੂੰਨੀ ਹਿਰਾਸਤ ਵਿੱਚ ਰੱਖਣ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ। ਕੁਝ ਦਿਨ ਪਹਿਲਾਂ ਯਮੁਨਾਨਗਰ ਤੋਂ ਸਮਾਜਿਕ ਕਾਰਕੁਨ ਤੇ ਮਨੋਵਿਗਿਆਨੀ ਸਮਰਾਟ ਸਿੰਘ ਨੂੰ ਦਿੱਲੀ ਪੁਲਿਸ ਦੇ ਵਿਸ਼ੇਸ਼ ਸੈੱਲ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਿਸ ਬਾਰੇ ਅਜੇ ਵੀ ਕੋਈ ਜਾਣਕਾਰੀ ਨਹੀਂ ਹੈ ਕਿ ਉਹ ਕਿੱਥੇ ਅਤੇ ਕਿਸ ਹਾਲਤ ਵਿੱਚ ਹੈ। ਫਿਰ ਭਗਤ ਸਿੰਘ ਛਾਤਰ ਏਕਤਾ ਮੋਰਚਾ ਦੀ ਪ੍ਰਧਾਨ ਗੁਰਕੀਰਤ ਕੌਰ ਨੂੰ ਹਿਰਾਸਤ ਵਿੱਚ ਲੈ ਕੇ ਇੱਕ ਹਫ਼ਤਾ ਗੈਰਕਾਨੂੰਨੀ ਹਿਰਾਸਤ ਵਿੱਚ ਰੱਖਿਆ ਗਿਆ। ਬਾਅਦ ਵਿੱਚ ਭਾਵੇਂ ਉਸ ਨੂੰ ਰਿਹਾ ਕਰ ਦਿੱਤਾ ਗਿਆ, ਪਰ ਸਾਹਮਣੇ ਆਇਆ ਕਿ ਫਾਕਾਮ, ਕਾਰਪੋਰੇਟੀਕਰਨ ਅਤੇ ਫੌਜੀਕਰਨ ਵਿਰੁੱਧ ਫੋਰਮ ਦੇ ਦੋ ਸਿਰਕੱਢ ਮੈਂਬਰ ਐਡਵੋਕੇਟ ਇਤਮਾਮ ਉਲ ਹਕ ਅਤੇ ਬਾਦਲ, ਭਗਤ ਸਿੰਘ ਛਾਤਰ ਏਕਤਾ ਮੋਰਚੇ ਦੇ ਵਿਦਿਆਰਥੀ ਕਾਰਕੁਨ ਗੌਰੰਗ ਅਤੇ ਗੌਰਵ, ਆਨਲਾਈਨ ਮਾਰਕਸਵਾਦੀ ਮੈਗਜ਼ੀਨ ਨਜ਼ਰੀਆ ਦੀ ਪ੍ਰਕਾਸ਼ਕ ਵਾਲਿਕਾ ਵਰਸ਼ੀ ਵੀ ਇੱਕ ਹਫ਼ਤੇ ਤੋਂ ਲਾਪਤਾ ਹਨ। ਇਹਨਾਂ ਸਾਰਿਆਂ ਬਾਰੇ ਖਦਸ਼ਾ ਇਹ ਹੈ ਕਿ ਇਹਨਾਂ ਸਾਰਿਆਂ ਨੂੰ ਵਿਸ਼ੇਸ਼ ਸੈੱਲ ਵੱਲੋਂ ਹਿਰਾਸਤ ਵਿੱਚ ਲੈ ਕੇ ਗੈਰਕਾਨੂੰਨੀ ਹਿਰਾਸਤ ਵਿੱਚ ਰੱਖਿਆ ਅਤੇ ਤਸ਼ੱਦਦ ਕੀਤਾ ਜਾ ਰਿਹਾ ਹੈ। ਇਹ ਸਾਰੇ ਸਾਡੇ ਦੇਸ਼ ਦੇ ਲੋਕਾਂ ਦੇ ਸਰੋਕਾਰਾਂ ਬਾਰੇ ਬਹੁਤ ਹੀ ਸੰਵੇਦਨਸ਼ੀਲ, ਰੋਸ਼ਨਖਿਆਲ ਨੌਜਵਾਨ ਕਾਰਕੁਨ ਹਨ, ਜੋ ਆਦਿਵਾਸੀ ਇਲਾਕਿਆਂ ਵਿੱਚ ਕਤਲੇਆਮ, ਆਪਰੇਸ਼ਨ ਕਗਾਰ ਪਿੱਛੇ ਕੰਮ ਕਰਦੇ ਕਾਰਪੋਰੇਟ ਏਜੰਡੇ ਬਾਰੇ ਡਟ ਕੇ ਆਵਾਜ਼ ਬੁਲੰਦ ਕਰਨ ਦੇ ਨਾਲ-ਨਾਲ ਭਾਰਤ ਦੇ ਦਬੇ ਕੁਚਲੇ ਲੋਕਾਂ ਦੇ ਮੁੱਦਿਆਂ ਨੂੰ ਜਮਹੂਰੀ ਨਜ਼ਰੀਏ ਤੋਂ ਲਗਾਤਾਰ ਉਠਾ ਰਹੇ ਹਨ। ਦਿੱਲੀ ਪੁਲਿਸ, ਖਾਸ ਕਰਕੇ ਇਸ ਦਾ ਸਪੈਸ਼ਲ ਸੈੱਲ, ਪਿਛਲੇ ਸਮੇਂ ਵਿੱਚ ਮੁਸਲਮਾਨ ਨੌਜਵਾਨਾਂ ਅਤੇ ਨਾਗਰਿਕਤਾ ਸੋਧ ਕਾਨੂੰਨ ਵਿਰੁੱਧ ਪੁਰਅਮਨ ਅੰਦੋਲਨ ਕਰਨ ਵਾਲੇ ਕਾਰਕੁਨਾਂ ਅਤੇ ਮੁਸਲਮਾਨ ਲੜਕੇ ਲੜਕੀਆਂ ਨੂੰ ਗੈਰਕਾਨੂੰਨੀ ਹਿਰਾਸਤ ਵਿੱਚ ਲੈ ਕੇ ਕਰੂਰ ਤਸੀਹੇ ਦੇਣ ਅਤੇ ਝੂਠੇ ਕੇਸਾਂ ਵਿੱਚ ਫਸਾ ਕੇ ਕਈ-ਕਈ ਸਾਲ ਜੇਲ੍ਹਾਂ ਵਿੱਚ ਸਾੜਨ ਲਈ ਬੇਹੱਦ ਬਦਨਾਮ ਹੈ। ਇਸ ਲਈ ਇਹ ਖਦਸ਼ਾ ਬੇਬੁਨਿਆਦ ਨਹੀਂ ਹੈ ਕਿ ਇਸ ਵੱਲੋਂ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਇਹਨਾਂ ਕਾਰਕੁਨਾਂ ਨੂੰ ਹਿਰਾਸਤ ਵਿੱਚ ਲਿਆ ਹੋ ਸਕਦਾ ਹੈ। ਆਗੂਆਂ ਨੇ ਮੰਗ ਕੀਤੀ ਕਿ ਦਿੱਲੀ ਪੁਲਿਸ ਦੇ ਅਧਿਕਾਰੀ ਇਹਨਾਂ ਕਾਰਕੁਨਾਂ ਬਾਰੇ ਸਪਸ਼ਟ ਕਰਨ ਅਤੇ ਉਹਨਾਂ ਨੂੰ ਤੁਰੰਤ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ।
ਤੁਸੀਂ ਦੇਖਦੇ ਰਹੋ EQUALITY AND JUSTICE Patiala online paper ਅਤੇ EQUALITY AND JUSTICE Patiala YouTube channel. ਸਾਡਾ ਮੋਬਾਈਲ ਨੰਬਰ 9463601616 ਤੇ ਸੰਪਰਕ ਕਰਨ ਅਤੇ ਸਹਿਯੋਗ ਕਰਨ ਲਈ ਨੋਟ ਕਰੋ। ਹੁਣ ਮੈਨੂੰ ਇੰਜੀਨੀਅਰ Hardip Singh Chumber ਨੂੰ ਇਜਾਜ਼ਤ ਦੇਵੋ, ਫੇਰ ਮਿਲਾਂਗੇ ਕਿਸੇ ਹੋਰ ਖਬਰ ਦੇ ਨਾਲ।